ਚੌਂਕ ਵੀ ਨਾ ਬਹੁਤ ਕੁਝ ਬਿਆਨ ਕਰਦਾ, ਕਿੰਨਾ ਸੋਹਣਾ, ਜਿਵੇਂ ਟਰੋਫੀ ਮਿਲਦੀ ਨਾ ਵਰਲਡ ਕੱਪ ਦੀ, ਉਵੇਂ ਦਾ ਬਣਿਆ ਹੋਇਆ ਚੌਂਕ। ਤੇ ਸਾਹਮਣੇ ਉੱਚੀ ਸਾਰੀ ਬਿਲਡਿੰਗ ਆ, ਕਿੰਨਾ ਸੋਹਣਾ। ਲੈ ਵੀ ਹੁਣ ਇਹਦੇ ਤੇ ਚੜਾਉਣਗੇ ਆਪਾਂ ਨੂੰ। ਇਹ ਛੋਟਾ ਉਹਦੇ ਤੋਂ, ਉਹਦੇ ਸਪੋਰਟ ਹੋਰ ਬਣੀ ਤਾਂ ਉਹ ਆਦੀ ਡਾਂਗ। ਆਪਾਂ ਨਾ ਇੱਥੇ ਵੀਡੀਓ ਬਣਾਈ ਜਾਂਦੇ ਤੇ ਉਹ ਡਰਾਈਵਰ ਸਾਹਿਬ ਕਹਿੰਦੇ ਵੀ ਆਪਣੀ ਵੀਡੀਓ ਲਓ, ਆਪਾਂ ਵੀ ਇਹਨਾਂ ਦੀ ਵੀਡੀਓ ਵਿੱਚ ਲੈਨੇ ਆ। ਬਾਈ ਬਹੁਤ ਵਧੀਆ ਹਾਰਨ ਮਾਰੇ ਦੋ ਤਿੰਨ, ਹੈਲੋ ਕਰਦੇ ਬਾਈ। ਮੈਂ ਵੀਰ ਖੁਸ਼ ਹੋ ਗਿਆ, ਖੁਸ਼। ਆਪਾਂ ਨੂੰ ਇੱਥੇ ਹੀ ਬੁਲਾ ਲਿਆ ਸੀ, ਕਹਿੰਦਾ ਆ ਜਾਓ ਅੰਦਰ।
कैसा है भाई?
Hello sir.
उधर से इधर तक आ गया क्या?
ਹਾਂ, ਆ ਗਿਆ, cycle ਲੈ ਕੇ ਆ ਗਿਆ।
cycle पे कितना टाइम लगा?
ਇਹ ਗੁਰਦੁਆਰਾ ਸਾਹਿਬ ਦਾ ਗੇਟ ਹੈ ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਕੱਲ੍ਹ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਕੱਟੀ। ਹੁਣ ਤਿਆਰੀ ਕਰਕੇ ਤੇ ਆਪਾਂ ਕੋਚੀ ਦੇ ਜਿਹੜੇ ਆ ਇਤਿਹਾਸਕ ਥਾਵਾਂ ਜਿਹੜੀਆਂ ਇੱਥੇ ਦੀਆਂ ਮਸ਼ਹੂਰ ਆ, ਉਹ ਵੇਖਣ ਵਾਸਤੇ ਜਾ ਰਹੇ ਆ। ਤੇ ਉਧਰਲੇ ਬੰਨੇ ਆਪਾਂ ਵੇਖਦੇ ਹਾਂ ਕੀ ਕੁਛ ਆਪਾਂ ਨੂੰ ਮਿਲਦਾ। ਬਾਕੀ ਇੱਥੋਂ ਕੁਛ ਸਰਚ ਕੀਤਾ ਆਪਾਂ ਨੈੱਟ 'ਤੇ ਤੇ ਕੁਝ ਆਪਾਂ ਨੂੰ ਇੱਥੋਂ ਦੇ ਲੋਕਲ ਲੋਕਾਂ ਨੇ ਦੱਸਿਆ, ਤੇ ਦੇਖਦੇ ਹਾਂ ਹੁਣ ਕੀ ਕੁਝ ਮਿਲਦਾ। ਪਹਿਲਾਂ ਤਾਂ ਆਪਾਂ ਸੈਂਟ ਫਰਾਈਸ church ਹੈਗੀ ਆ, ਜਿੱਥੇ ਵਾਸਕੋ ਡਾ ਗਾਮਾ ਨੂੰ ਦਫਨਾਇਆ ਗਿਆ ਸੀ, ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਉੱਥੇ ਜਾਣ ਦੀ ਇਜਾਜ਼ਤ ਮਿਲ ਗਈ ਤੇ ਉਹ ਤੁਹਾਨੂੰ ਵਲੌਗ ਦਿਖਾਉਣੇ। ਸੱਜੇ ਹੱਥ ਸਮੁੰਦਰ ਦੇ ਨਾਲ ਨਾਲ ਆਪਾਂ ਖੱਬੇ ਹੱਥ ਜਿਹੜਾ ਚੱਲਦੇ ਪਏ ਆ, ਇਹ ਸਾਰਾ ship yard ਬਣਿਆ ਹੋਇਆ। ship yard ਦੇ ਇੱਥੇ ਕਈ ਦਰਵਾਜ਼ੇ ਨੇ ਤੇ ਕਈ ਜਗ੍ਹਾ ਤੇ ਐਂਟਰੀ ਹੁੰਦੀ ਹੈ, ਪਰ ਆਮ ਜਿਹੜਾ ਲੋਕਲ ਪਬਲਿਕ ਹੈ ਉਹ ਜਾ ਸਕਦੀ ਆ ਤੇ ਆਪਣੇ ਵਰਗੇ ਜਿਹੜੇ ਟੂਰਿਸਟ ਹੈ ਉਹ ਇੱਥੇ ਨਹੀਂ ਜਾ ਸਕਦੇ, ਕਿਉਂਕਿ ਇਹ ਸਾਰਾ ਗਵਰਨਮੈਂਟ ਦਾ ਕੰਮ ਹੈ। ਬੰਦਰਗਾਹਾਂ ਤੋਂ ਕੀ ਆਉਂਦਾ ਕੀ ਜਾਂਦਾ ਉਹ ਸਾਰਾ ਇਸੇ ship yard ਤੋਂ ਹੁੰਦਾ। ਇੱਧਰੋਂ ਤੁਸੀਂ ਵੇਖ ਸਕਦੇ ਜੇ ਕਿੱਡੀਆਂ ਕਿੱਡੀਆਂ ਵੱਡੀਆਂ ship yard ਕੋਚੀ, ਕਿੱਡੀਆਂ ਵੱਡੀਆਂ ਕਰੇਨਾਂ ਖੜੀਆਂ ਜਿਹੜੀਆਂ ਸਮੁੰਦਰ ਦੇ ਵਿੱਚੋਂ ਆਇਆ ਹੋਇਆ ਸਮਾਨ, ਜਿਹੜਾ ਕੰਟੇਨਰਾਂ ਦੇ ਵਿੱਚ ਆਉਂਦਾ ਸਮਾਨ, ਉਹਨਾਂ ਨੂੰ ਚੱਕਦੀਆਂ ਨੇ ਤੇ ਗਾਂਹ ਫਿਰ ਟਰੱਕਾਂ 'ਤੇ ਲੋਡ ਕਰਕੇ ਅੱਗੇ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਪਹੁੰਚਾਇਆ ਜਾਂਦਾ। ਤੇ ਕੋਈ ਸਮਾਨ ਆਉਂਦਾ ਤੇ ਕੋਈ ਜਾਂਦਾ। ਉਸ ਤੋਂ ਅੱਗੇ ਆਹ ਵੇਖੋ ਕਿੱਡੇ ਵੱਡੀ ship yard ਨੂੰ ਜਿਹੜੀ ship yard ਬਣੀ ਹੋਈ ਹੈ, ਇਹਦੇ ਤੋਂ ਸਮਾਨ ਚੜਾਇਆ ਜਾਂਦਾ ਤੇ ਉਤਾਰਿਆ ਜਾਂਦਾ। ਸਭ ਤੋਂ ਵੱਡੀ ਸਪੋਰਟ ਲੱਗੀ ਇੱਥੇ। ਕਿੱਡੇ ਵੱਡੇ ਜਹਾਜ਼ ਖੜੇ ਆ ਪਾਣੀ ਦੇ ਵਿੱਚ, ਪਰ ਇੱਧਰਲੇ ਬੰਨੇ ਇਜਾਜ਼ਤ ਨਹੀਂ ਹੈਗੀ। ਸੈਂਟਰ ਗੌਰਮੈਂਟ ਦਾ ਮਹਿਕਮਾ ਹੈ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇੱਥੇ ਵਿਖਾ ਨਹੀਂ ਸਕਦੇ। ਇਹ ਸਾਰਾ ਨਾਲ ਨਾਲ ਖੱਬੇ ਬੰਨੇ ਜਿੰਨਾ ਵੀ ਆਪਾਂ ਜਾ ਰਹੇ ਹਾਂ, ਨਾਰਥ ਵਾਲੇ ਬੰਨੇ ਨੂੰ ਜਾ ਰਹੇ ਹਾਂ, ਇੱਧਰ ਸਾਰਾ ਇੱਕ ਬੰਨੇ ਸਮੁੰਦਰ ਲੱਗਦਾ ਤੇ ਵੱਡੇ ਵੱਡੇ ਜਹਾਜ਼ ਖੜੇ ਹੋਏ, ਸ਼ਿਪ, ਜਿਨ੍ਹਾਂ 'ਤੇ ਉਹ ਇੰਨਾ ਮਟੀਰੀਅਲ ਆਉਂਦਾ, ਇੰਨੀਆਂ ਸ਼ਿਪਾਂ ਦੇ ਉੱਤੇ ਭਰ ਭਰ ਕੇ ਕੰਟੇਨਰ ਆਉਂਦੇ ਆ।
ਆ ਸਾਰਾ ਸਮਾਨ ਉਹਨਾਂ ਦੇ ਲੱਦ ਕੇ, ਸਾਰੇ ਦਰਵਾਜ਼ੇ ਲੌਕ ਕਰਕੇ ਰੱਖੇ ਹੋਏ ਆ, ਸਿਕਿਉਰਿਟੀ ਦਾ ਪੂਰਾ। ਤੇ ਇਦਾਂ ਤੁਸੀਂ ਵਿਊ ਤੁਸੀਂ ਵੇਖ ਸਕਦੇ, ਦੂਰ ਤੋਂ ਆਪਾਂ ਚੈੱਕ ਕਰ ਸਕਦੇ ਆ, ਅੱਗੇ ਜਾਣ ਦੀ ਇਜਾਜ਼ਤ ਨਹੀਂ। ਜਹਾਜ਼ ਵੇਖੋ ਕਿੱਡੇ ਵੱਡੇ ਵੱਡੇ ਚੱਲਦੇ ਆ, ਕੁਛ ਡੈੱਡ ਹੋਏ ਪਏ ਆ ਤੇ ਕੁਛ ਵਿੱਚ ਖੜੇ ਚੱਲਦੇ ਪਏ। ਵੀਡੀਓ ਨੂੰ ਵੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਅੱਜ ਦੇ ਸਵੇਰ ਦੀ ਸਤਿ ਸ੍ਰੀ ਅਕਾਲ। ਆਪਾਂ ਨਿਕਲੇ ਆ Kerla ਦਾ ਸਫ਼ਰ ਤੇ, ਤੇ ਅੱਜ ਤਕਰੀਬਨ ਆਪਾਂ ਨੂੰ ਲਗਭਗ 24-25 ਦਿਨ ਹੋ ਗਏ ਚੱਲਦਿਆਂ ਨੂੰ। ਤੇ ਇਸ ਟਾਈਮ ਆਪਾਂ ਕੋਚੀ ਸ਼ਹਿਰ ਦੇ ਵਿੱਚ ਰੁਕੇ ਹੋਏ ਆ। ਕੋਚੀ ਸ਼ਹਿਰ ਦੇ ਵਿੱਚ ਕਾਫੀ ਸਾਰੀਆਂ ਥਾਵਾਂ ਨੇ ਤੇ ਕੋਚੀ ਸ਼ਹਿਰ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਹੈ। ਕੋਚੀ ਦੇ ਵਿੱਚ ਇੱਕ ਵਪਾਰਿਕ ਪੱਖ ਤੋਂ ਕੋਚੀ ਤੇ ਧਾਰਮਿਕ ਬਿਰਤੀ ਤੋਂ ਵੇਖਿਆ ਜਾਵੇ ਕੋਚੀ ਬਹੁਤ ਹੀ ਵੱਡਾ ਮਾਇਨੇ ਰੱਖਦਾ ਹੈ ਸ਼ਹਿਰ। ਤੇ ਇਹ ਆ ਜਿਹੜੇ ਆ ਇੱਥੋਂ ਦੇ ਕਰੂਜ਼ ਜਾਂਦੇ ਨੇ, ਜਿਹੜੇ ਜਹਾਜ਼ ਜਾਂਦੇ ਆ, ਸ਼ਿਪਲੈਂਡ ਏਰੀਆ। ਇੱਥੇ ਵੈਸੇ ਅੱਗੇ ਆਪਾਂ ਨਹੀਂ ਜਾ ਸਕਦੇ, ਇੱਧਰ ਦਰਵਾਜ਼ੇ ਬਣਾਏ ਆ, ਗੇਟ ਬਣਾਏ, ਸਿਕਿਉਰਿਟੀ ਲੱਗੀ ਹੋਈ ਆ। ਇੱਥੇ ਸਿਰਫ ਕੰਮ ਕਰਨ ਵਾਲੇ ਹੀ ਜਾ ਸਕਦੇ ਆ, ਜਿਹੜੇ ਇੱਥੇ ਕੰਮ ਕਰਦੇ ਆ। ਆਮ ਪਬਲਿਕ ਨੂੰ ਇੱਥੇ ਅਲਾਉਡ ਨਹੀਂ ਹੈਗਾ। ਇਹ ਵੱਡੇ ਵੱਡੇ ਜਹਾਜ਼ ਆਉਂਦੇ ਨੇ ਜਿਹੜੇ ਅਰਬ ਕੰਟਰੀਆਂ ਤੋਂ ਹੋ ਕੇ ਤੇ ਇੱਧਰ ਢੋਆ ਢੁਆਈ ਵਾਸਤੇ ਸਮਾਨ ਇੱਥੇ ਆਉਂਦਾ ਆ। ਤੁਸੀਂ ਵੇਖ ਸਕਦੇ ਆ, ਵੀ ਇੱਕ ਸ਼ਿਪ, ਬਹੁਤ ਵੱਡਾ ਸ਼ਿਪ ਲੱਗਾ, ਇੱਕ ਉਹ ਸਟਾਰਟ ਖੜਾ ਆ। ਤੇ ਇੱਧਰ ਇਹ ਸਾਰੀ ਬੰਦਰਗਾਹ ਹੀ ਹੈ ਤੇ ਬੰਦਰਗਾਹ ਦੇ ਉੱਪਰ ਏਡੇ ਏਡੇ ਵੱਡੇ ਕੰਟੇਨਰ ਆਣ ਕੇ ਜਹਾਜ਼ ਖੜਦੇ, ਜਿਨ੍ਹਾਂ ਦੇ ਵਿੱਚ ਲੱਖਾਂ ਹਜ਼ਾਰਾਂ ਕੰਟੇਨਰ ਰੋਜ਼ ਭਾਰਤ ਵਿੱਚ ਆਉਂਦਾ ਤੇ ਭਾਰਤ ਵਿੱਚੋਂ ਜਾਂਦਾ ਵੀ ਹੈ। ਇੰਪੋਰਟ ਤੇ ਐਕਸਪੋਰਟ ਦਾ ਕੋਚੀ ਇੱਕ ਹੱਬ ਮੰਨੀ ਜਾਂਦੀ। ਹੋਰ ਆਪਾਂ ਅੱਗੇ ਆਏ ਆ ਤੇ ਇੱਧਰਲੇ ਬੰਨੇ ਤੁਸੀਂ ਵੇਖੋ, ਇੱਥੇ ਜਹਾਜ਼ਾਂ ਦਾ ਹਵਾਈ ਅੱਡਾ ਵੀ ਬਣਿਆ ਆ। ਜਹਾਜ਼ ਵੀ ਇੱਥੋਂ ਲੈਂਡ ਹੁੰਦੇ ਆ ਤੇ ਹਵਾਈ ਜਹਾਜ਼ ਤੇ ਇੱਧਰ ਸਮੁੰਦਰੀ ਜਹਾਜ਼। ਉਹ ਸਾਹਮਣੇ ਵੇਖੋ ਕਿੱਡਾ ਵੱਡਾ ਸਮੁੰਦਰੀ ਜਹਾਜ਼ ਖੜਾ ਆ ਪਾਣੀ ਦੇ ਵਿੱਚ ਤੇ ਉਹਦੇ ਉੱਪਰ ਸਮਾਨ ਆਇਆ। ਉਹ ਕਿੱਡੇ ਕਿੱਡੇ ਫੁੱਟਬਾਲ ਜਿਹੇ ਆਏ ਨੇ, ਇਹ ਸਾਰੇ ਇੱਥੇ ਲੈਂਡ ਹੋਣਗੇ, ਉਤਰਨਗੇ। ਉਹ ਸਾਹਮਣੇ ਗ੍ਰੇ ਕਲਰ ਦਾ ਜਹਾਜ਼ ਇੱਕ ਇੱਧਰ ਖੜਾ ਤੇ ਇਹਦੇ ਵਿੱਚ ਨਾ ਪੁਲ ਬਣਾਏ ਹੋਏ ਆ। ਇਹਨਾਂ ਪੁਲਾਂ ਦੇ ਥਰੂ ਜਿਹੜੇ ਟਰੱਕ ਜਾਂਦੇ ਨੇ, ਉਹ ਗਾਂਹ ਜਾ ਕੇ ਸਮਾਨ ਲੈ ਕੇ ਆਉਂਦੇ ਆ ਤੇ ਛੱਡ ਕੇ ਆਉਂਦੇ ਆ। ਆਪਾਂ ਜਾ ਰਹੇ ਆ church ਆਫ ਦਾ ਸੰਤ ਫਰਾਂਸਿਸ, ਜਿੱਥੇ ਵਾਸਕੋ ਡਾ ਗਾਮਾ ਨਾਲ ਉੱਥੇ ਜੁੜੀ ਹੋਈ ਹਿਸਟਰੀ ਆ। ਤੇ ਆਹ ਤੁਸੀਂ ਵੇਖੋ ਨਾਲ ਦੀ ਨਾਲ, ਆਪਾਂ ਬੋਲਣਾ ਨਹੀਂ, ਤੁਸੀਂ ਵੇਖੋ ਮਾਰਕੀਟ ਵੇਖੋ ਤੁਸੀਂ ਇੱਧਰ ਦੀ, ਕਿੱਡੇ ਸੋਹਣੇ ਦ੍ਰਿਸ਼ ਨੇ। ਨਾਲ ਦੀ ਨਾਲ ਚੱਲਦਾ ਪਿਆ ਆਪਣਾ cycle ਤੇ ਵੇਖੀ ਜਾਓ। ਅਸਮਾਨ ਦੇ ਵਿੱਚ ਚਿੱਟਾ ਚਿੱਟਾ ਬੱਦਲ ਤੇ ਨੀਲਾ ਨੀਲਾ ਅਸਮਾਨ ਤੇ ਐਡੀਆਂ ਗਗਨਚੁੰਬੀ ਇਮਾਰਤਾਂ। ਖੁੱਲ੍ਹੀਆਂ ਡੁੱਲੀਆਂ ਗਲੀਆਂ, ਖੁੱਲੀਆਂ ਡੁੱਲੀਆਂ ਸੜਕਾਂ। ਟ੍ਰੈਫਿਕ ਬਹੁਤ ਏ, ਪਰ ਇਹ ਨਹੀਂ ਹੈਗਾ ਵੀ ਕਿਤੇ ਜਾਮ ਲੱਗੇ ਹੋਏ ਆ। ਸਭ ਕੁਝ ਖੁੱਲਾ ਡੁੱਲਾ। ਹਰ ਇੱਕ ਨੇ ਦੁਕਾਨਦਾਰੀ ਕੀਤੀ, ਹਰ ਇੱਕ ਨੇ ਮਾਲ ਬਣਾਏ ਆ, ਪਰ ਅਨੁਸ਼ਾਸਨ ਇੰਨਾ ਕਿ ਵੀ ਕੁਝ ਕਹਿ ਨਹੀਂ ਸਕਦੇ, ਕਿੰਨਾ ਵਧੀਆ ਸੁਚੱਜੇ ਢੰਗ ਨਾਲ ਚੱਲਦੇ ਪਏ ਆ।
ਆਹ ਸਾਰੀ ਜਿਹੜੀ ਖੱਬੇ ਹੱਥ ਵਾਲੀ ਆਪਣੀ ਸਾਈਡ ਹੈ ਨਾ, ਖੱਬੀ ਸਾਈਡ ਸਾਰੀ ਇਹ ਸਮੁੰਦਰ ਦੀ ਹੈ। ਇੱਧਰ ਬੰਦਰਗਾਹਾਂ, murine drive, ਸਾਰਾ ਕੁਝ ਇੱਧਰਲੇ ਬੰਨੇ ਆ। ਉਹ ਚੀਜ਼ ਆਪਾਂ ਵੇਖਾਂਗੇ ਸ਼ਾਮ ਨੂੰ। ਹੁਣ ਜਿਹੜਾ ਅਲੱਗ-ਅਲੱਗ ਤਿੰਨ ਚਾਰ ਜਗ੍ਹਾ ਵੇਖੀਆਂ ਨੇ, ਉਹਨਾਂ ਨੂੰ ਆਪਾਂ ਵਿਜ਼ਿਟ ਕਰਾਂਗੇ ਤੇ ਬੀਚ ਬੂਚ ਦੇ ਕਿਨਾਰੇ ਆਪਾਂ ਸ਼ਾਮ ਨੂੰ ਹੀ ਜਾਵਾਂਗੇ। ਸਕਾਈਲੋਨ। ਬਾਈ ਖੁਸ਼ ਹੁੰਦਾ ਜਾਂਦਾ। ਚੱਲ ਵੀ ਝੋਟਿਆ, ਖਿੱਚੀ ਚੱਲ ਕੰਮ। ਇੱਧਰ ਵੇਖੋ ਕਿੰਨਾ ਵਧੀਆ ਪੁਲ ਬਣੇ ਹੋਏ ਆ। ਇਹ ਸਾਈਡ ਦੀ ਘੁੰਮ ਕੇ ਜਾਂਦੇ ਆਪਾਂ ਵੀ। ਤੋਂ ਨਾਲ ਹੀ ਸੱਜੇ ਹੱਥ ਕਿੱਡੀ ਸਾਰੀ ਬਣੀ ਹੋਈ ਵੱਡੀ ਸਾਰੀ church, ਸੰਤ ਫਰਾਂਸਿਸ church, ਬਹੁਤ ਹੀ ਮਸ਼ਹੂਰ church ਹੈ। ਤੇ ਹੁਣ ਆਪਾਂ ਇੱਥੇ ਕਰਦੇ ਗੱਲਬਾਤ। ਜਿਹੜੀ church ਆਪਾਂ ਵੇਖਣ ਆਏ ਸੀ ਨਾ, ਗੂਗਲ ਨੇ ਤੇ ਇਹੀ ਦੱਸਿਆ ਤੇ ਇਹ ਕੁਝ ਹੋਰ ਹੀ ਦੱਸੀ ਜਾਂਦੇ ਆ। ਬਾਕੀ ਪੁੱਛਦੇ ਆ। ਵੇਖੋ church ਕਿੰਨੀ ਸ਼ਾਨਦਾਰ ਤੇ ਬਹੁਤ ਹੀ ਪੁਰਾਣੀ church ਹੈ, ਸੰਤ ਫਰਾਂਸਿਸ church. ਇੱਥੇ ਦੋ ਤਿੰਨਾਂ ਨੂੰ ਪੁੱਛਿਆ, ਪਰ ਪੁੱਛਦੇ ਜੇ ਵਾਸਕੋ ਡੀ ਗਾਮਾ ਵਾਲੀ church ਮਿਲ ਜਾਵੇ, ਕੋਸ਼ਿਸ਼ ਕਰਾਂਗੇ। ਵੇਖੋ ਕਿੰਨੇ ਉੱਪਰ ਉਹ ਟੱਲ ਲੱਗੇ ਹੋਏ ਆ, ਸਲੀਬ ਲੱਗੀ ਹੋਈ ਆ। ਬਹੁਤ ਹੀ ਸ਼ਾਨਦਾਰ ਸੋਹਣੀ church ਬਣੀ ਹੋਈ ਹੈ। ਗੁੱਡ। ਇੱਧਰ ਵੇਖੋ ਕਿੰਨੀ ਖੁੱਲ੍ਹੀ ਡੁੱਲੀ, ਇੱਥੇ ਚਰਚਾਂ ਬਹੁਤ ਨੇ। ਬਹੁਤ ਸ਼ਾਨਦਾਰ church. ਇਹ church ਗੂਗਲ ਆਪਾਂ ਨੂੰ ਇੱਥੇ ਲੈ ਆਇਆ ਇਸ church ਦੇ ਵਿੱਚ, ਪਰ ਜਦੋਂ ਆਪਾਂ ਪਤਾ ਕੀਤਾ ਇਹ church ਜਿਹੜੀ ਆ ਉਹ church ਨਹੀਂ ਜਿੱਥੇ ਵਾਸਕੋ ਡੀ ਗਾਮਾ ਦੀ ਡੈੱਡ ਬੋਡੀ ਦਫਨਾਈ ਗਈ ਸੀ। ਹੁਣ ਇੱਥੋਂ ਇਹ ਤਕਰੀਬਨ 8 ਕਿਲੋਮੀਟਰ ਅੱਗੇ ਦੱਸਦੇ ਪਏ ਨੇ। ਪਹਿਲਾਂ ਤਾਂ ਇੱਥੇ ਕਿਸੇ ਨੂੰ ਪਤਾ ਨਹੀਂ ਲੱਗਿਆ, ਹੁਣ ਪਤਾ ਲੱਗਿਆ ਸਰਚ ਸੁਰਚ ਕਰਕੇ ਇਹਨਾਂ ਨੇ ਆਪਾਂ ਨੂੰ ਉੱਥੋਂ ਦੀ ਲੋਕੇਸ਼ਨ ਦਿੱਤੀ ਹੈ। ਹੁਣ ਦੇਖਦੇ ਹਾਂ ਆਪਾਂ ਉਹ church ਦਾ ਪਤਾ ਕਰਦੇ ਹਾਂ, ਜੇ ਮਿਲ ਜਾਵੇ ਤੇ ਤੁਹਾਨੂੰ ਉਹ ਦਿਖਾਵਾਂਗੇ। ਲੱਭਣ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਪਈ ਹੈ। ਤੇ ਜਦੋਂ ਬਾਰਿਸ਼ ਹੋ ਰਹੀ ਸੀ, ਜਦੋਂ ਆਪਾਂ ਇੱਧਰ ਆਏ ਸੀ, ਇਹਨਾਂ ਰਾਹਾਂ ਤੋਂ ਲੰਘਦੇ ਹੋਏ ਆਪਾਂ ਗੁਰਦੁਆਰਾ ਸਾਹਿਬ ਨੂੰ ਗਏ ਸੀ। ਉਹੀ ਰਸਤੇ ਆਪਾਂ ਨੂੰ ਅੱਜ ਦੁਬਾਰਾ ਜਾਣਾ ਪੈਣ ਡਿਆ। ਇਹ ਕਹਿੰਦੇ ਇੱਥੋਂ ਫੇਰੀ ਵੀ ਮਿਲ ਜਾਂਦੀ ਹੈ, ਮੈਨੂੰ ਇੱਧਰੋਂ ਪਤਾ ਨਹੀਂ ਲੱਗਿਆ ਹੈਗਾ। ਤੇ ਆਪਾਂ ਕੋਈ ਨਹੀਂ, ਹੌਲੀ ਹੌਲੀ ਇਸੇ ਰਾਹਾਂ ਤੇ cycle ਦੇ ਸਫ਼ਰ ਦੇ ਆਪਾਂ ਨਜ਼ਾਰੇ ਲੈਂਦੇ ਜਾਂਦੇ ਹਾਂ। ਵੇਖਿਆ ਮਾਹੌਲ ਬਣਦਾ ਆਇਆ, ਮਾਹੌਲ ਬਣਦਾ। ਕਿਆ ਬਾਤਾਂ, ਕਿਆ ਖੂਬਸੂਰਤੀ ਆ। ਅਸਮਾਨ ਦੇ ਵਿੱਚ ਨਿੱਕੇ ਨਿੱਕੇ ਪਤਲੇ ਪਤਲੇ ਜਿਹੇ ਬੱਦਲ ਤੇ ਇਧਰਲੇ ਬੰਨੇ ਸ਼ਾਨਦਾਰ ਵਿਊ, ਬਹੁਤ ਹੀ ਖੂਬਸੂਰਤ ਵਿਊ ਹੈ। ਜੰਨਤ, ਜੰਨਤ ਕਹਿ ਸਕਦੇ ਹਾਂ ਆਪਾਂ ਕੋਚੀ ਦੀ।
ਚੌਂਕ ਵੀ ਨਾ ਬਹੁਤ ਕੁਝ ਬਿਆਨ ਕਰਦਾ। ਕਿੰਨਾ ਸੋਹਣਾ, ਜਿਵੇਂ ਟਰੋਫੀ ਮਿਲਦੀ ਨਾ ਵਰਲਡ ਕੱਪ ਦੀ, ਉਵੇਂ ਦਾ ਬਣਿਆ ਹੋਇਆ ਚੌਂਕ। ਤੇ ਸਾਹਮਣੇ ਉੱਚੀ ਸਾਰੀ ਬਿਲਡਿੰਗ ਆ, ਕਿੰਨਾ ਸੋਹਣਾ ਰਹਿਣ ਬਸੇਰਾ ਬਣਾਇਆ ਆ। ਤੇ ਜਿਨ੍ਹਾਂ ਨੇ ਵੇਖਣਾ ਸ਼ਾਮ ਨੂੰ, ਵੇਖਦੇ ਰੋਜ਼ ਸਮੁੰਦਰ ਤੇ ਸ਼ਹਿਰ ਦਾ ਵਿਊ, ਕੀ ਕਹਿ ਸਕਦੇ ਆ ਇੰਨੀ ਸੋਹਣੀ ਕੋਚੀ ਬਾਰੇ। ਆਪਾਂ ਚੱਲ ਰਹੇ ਹਾਂ ਇਸ ਪੁਲ ਤੇ, ਤੇ ਪੁਲ ਦੇ ਹੇਠਲੇ ਬੰਨੇ ਆਪਾਂ ਨੂੰ ਕਰੂਜ਼ ਬਹੁਤ ਵੱਡਾ ਤੇ ਨਵਾਂ ਜਿਹਾ ਕਰੂਜ਼ ਨਜ਼ਰ ਆ ਰਿਹਾ। ਇਹ ਸਮੁੰਦਰ ਦਾ ਸਫ਼ਰ ਕਰਾਉਂਦਾ, ਜਿਹੜੇ ਸ਼ਾਮ ਨੂੰ ਘੁੰਮਣਾ ਫਿਰਨਾ ਚਾਹੁੰਦੇ ਨੇ, murine drive ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਆ ਸ਼ਾਨਦਾਰ ਸ਼ਾਨਦਾਰ ਵਿਊ। Good, very good. ਖੂਬਸੂਰਤ ਨਜ਼ਾਰਿਆਂ ਦੇ ਵਿੱਚ ਕਈ ਵਾਰੀ ਐਦਾਂ ਵੀ ਹੋ ਜਾਂਦਾ ਹਾਂ, ਵਿੱਚ ਫਸ ਗਈ ਆ ਹੁੱਕ ਤੇ ਹੁਣ ਟਾਕੇ 'ਚ ਪਏ ਤੇ ਪਤਾ ਲੱਗਾ ਕੱਢਦੇ ਨੂੰ ਗਲਤ ਹੋ ਗਿਆ ਕੰਮ, ਵਲਾਵੇਂ ਹੀ ਪੈ ਗਏ ਵਿੱਚ ਸਾਰੇ, ਕੁੰਡੀ ਪੈ ਗਈ ਵਿੱਚ, ਕੜਕ ਕੜਕ ਜਿਹੀ ਹੋਈ ਜਦੋਂ ਟੁੱਟੀ ਹੈ ਨਾ, ਉਦੋਂ ਪਤਾ ਲੱਗਿਆ। ਬੰਨਿਆ ਤਾਂ ਬੜੇ ਤਰੀਕੇ ਨਾਲ ਸੀ, ਪਰ ਕਿਵੇਂ ਨਿਕਲ ਕੇ ਵਿੱਚ ਫਸ ਗਈ ਤਾਰਾਂ ਦੇ। ਬਚ ਜੇ ਤੇ ਚੰਗਾ ਹੀ ਹੈ, ਨਹੀਂ ਤੇ ਫਿਰ ਦੇਖਣਾ ਪੈਣਾ ਇਹਨੂੰ। ਵਾਹਵਾ ਜ਼ਿਆਦਾ ਹੀ ਫਸ ਗਿਆ ਕੰਮ। ਆਹ ਪੁਲ ਆਪਾਂ ਕ੍ਰੋਸ ਕਰਦੇ ਪਏ ਆ ਤੇ ਪਹਿਲਾਂ ਕਰਕੇ ਆ ਗਏ ਆ। ਤੇ ਇਧਰਲੇ ਬੰਨੇ ਤੁਸੀਂ ਵੇਖੋ ਸਮੁੰਦਰ ਦੇ ਵਿੱਚ ਉਹ ਫੇਰੀਆਂ ਚੱਲਦੀਆਂ ਨੇ ਜਿਹੜੀਆਂ ਇੱਥੇ ਘੁਮਾਉਂਦੀਆਂ ਨੇ ਤੇ ਇਹ ਤੋਂ ਸਿੱਧਾ ਡਾਇਰੈਕਟ ਦੂਜੇ ਆਈਲੈਂਡਾਂ ਤੇ ਲੈ ਕੇ ਵੀ ਜਾਂਦੀਆਂ ਨੇ। ਵੇਖਾਂਗੇ, ਆ ਦੋ ਤਿੰਨ island ਹੈਗੇ ਨੇ, ਪਹਿਲਾਂ ਆਪਾਂ ਜਿੱਧਰ ਜਾ ਰਹੇ ਹਾਂ ਉਹ ਵੇਖ ਕੇ ਆਈਏ। ਇੱਧਰ ਵੀ ਵੇਖੋ ਕਿੰਨਾ ਸੋਹਣਾ ਨਜ਼ਾਰਾ ਨਾ, ਖੂਬਸੂਰਤ ਪੁਲ ਦਾ। ਵੇਖੋ ਕਿੱਡਾ ਵੱਡਾ ਖੜਾ, ਇੱਕ ਆ ਛੋਟਾ, ਆ ਬਹੁਤ ਵੱਡਾ ਸ਼ਿਪ ਹੈ। ਇਹਦੇ 'ਚ ਵੀ ਢੋਆ ਢਵਾਈ ਦਾ ਕੰਮ ਕੀਤਾ ਜਾਂਦਾ। ਉਹ ਸਾਹਮਣੇ ਵੱਡੀਆਂ ਵੱਡੀਆਂ ਚੈਨ ਕੁੱਪੀਆਂ ਪਾਈਆਂ ਹੋਈਆਂ ਨੇ, ਇਹ ਵੀ ship yard ਦਾ ਹੀ ਆ ਸਾਰਾ ਜੁੜਿਆ ਹੋਇਆ ਕੰਮ। ਇੱਧਰਲੇ ਬੰਨੇ ਜਿਹੜੇ ਸਮੁੰਦਰ ਦੇ ਵਿੱਚੋਂ ਜਹਾਜ਼ ਆਉਂਦੇ ਆ ਤੇ ਢੋਆ ਢਵਾਈ ਵਾਲਾ ਕੰਮ ਇੱਥੋਂ ਹੀ ਵੱਡੇ ਪੱਧਰ ਤੇ ਹੁੰਦਾ। ਦੇਖੋ ਕਿੱਡਾ ਵੱਡਾ ਕੰਟੇਨਰ ਜਿਹੜਾ ਇੱਧਰ ਐਂਟਰ ਕਰ ਰਿਹਾ ਹੈਗਾ ਤੇ ਕੁਝ ਲੈ ਕੇ ਆਏ ਨੇ, ਆਹ ਲਾਹ ਕੇ ਆਏ ਨੇ ਤੇ ਕੁਝ ਆਹ ਲੱਦਣ ਵਾਸਤੇ ਜਾ ਰਹੇ ਨੇ। ਆਹ ਸਾਰੇ ਕੰਟੇਨਰ ਇੱਧਰਲੇ ਬੰਨੇ ਜਾਣੇ ਆ। ਆਹ ਟਿੱਪਰ ਇਹਦੇ ਤੇ ਲੱਦ ਕੇ ਜਾਊਗਾ ਇੱਧਰੋਂ ਤੇ ਇਹ ਭਰਿਆ ਜਿਹੜਾ ਇੰਡੀਆ ਦਾ ਮਾਲ ਬਾਹਰ ਜਾਏਗਾ। ਉਹ ਇੱਕ ਅੰਦਰ ਕੰਟੇਨਰ ਹੈ, ਸਾਰੇ ਕੰਟੇਨਰ ਹੀ ਕੰਟੇਨਰ ਨੇ। ਹਾਈ ਸਿਕਿਉਰਿਟੀ ਇੱਥੇ, ਕੋਈ ਐਂਟਰੀ ਨਹੀਂ ਕਰ ਸਕਦਾ ਇੱਥੇ। ਬੰਨੇ ਵੇਖੋ ਸਾਰੇ ਕੰਟੇਨਰ ਖਾਲੀ ਪਏ ਹੋਏ ਨੇ ਤੇ ਇਹਨਾਂ ਦੇ ਵਿੱਚ ਮਾਲ ਭਰ ਕੇ ਗਾਂਹ ਜਾਂਦਾ। ਇਹ ਤੇ ਖਾਲੀ ਕਰਕੇ ਇੱਥੇ ਰੱਖੇ ਜਾਂਦੇ ਆ, ਉਸ ਤੋਂ ਬਾਅਦ ਵਿੱਚ ਇੱਥੋਂ ਲੱਦ ਕੇ ਗਾਂਹ ਟਰੱਕਾਂ ਦੇ ਉੱਪਰ ਤੇ ਫਿਰ ਜਹਾਜ਼ਾਂ ਤੱਕ ਪਹੁੰਚਾਉਂਦੇ ਨੇ। ਆਹ ਸਾਰਾ ship yard ਦਾ ਏਰੀਆ।
ਵਿਊ ਪੂਰੇ ਵੇਖਣ ਵਾਲੇ ਆ, ਬਹੁਤ ਸੋਹਣਾ ਅੱਜ ਦਾ ਵਿਊ ਆ ਰਿਹਾ। ਸਾਹਮਣੇ ਬੁਰਜ ਚੜ੍ਹਦਿਆਂ, ਬ੍ਰਿਜ ਚੜ੍ਹਦਿਆਂ ਸਾਹਮਣੇ ਬਣੇ ਦੋ ਪਿੱਲਰ ਤੇ ਪਿੱਲਰਾਂ ਦੇ ਉੱਪਰ ਤੇ ਬਣਿਆ ਆ ਅੱਗੇ ਬ੍ਰਿਜ। ਬ੍ਰਿਜ ਨੂੰ ਕ੍ਰੋਸ ਕਰਕੇ ਆਪਾਂ ਖੱਬੇ ਵਾਲੇ ਬੰਨੇ ਆਵਾਂਗੇ ਤੇ ਆਹ ਤੀਜਾ ਪੁਲ ਆਪਾਂ ਕ੍ਰੋਸ ਕਰਦੇ ਪਏ ਆ। ਵਾਸਕੋ ਡੀ ਗਾਮਾ ਦੀ church ਬਾਹਲਾ ਹੀ ਦੂਰ ਹੋ ਗਈ ਆ। ਹੁਣ ਇਹ ਦੂਜੇ island ਤੇ ਆ ਤੇ ਇੱਥੋਂ ਆਪਾਂ ਨੂੰ ਕਰੂਜ਼ ਲੈਣਾ ਪਊਗਾ ਤੇ ਫਿਰ ਆਪਾਂ ਅੱਗੇ ਜਾ ਸਕਦੇ ਆ। ਹੁਣ ਪਤਾ ਨਹੀਂ ਚੱਲੇਗਾ ਤੇ ਉਸ ਤੋਂ ਬਾਅਦ ਚ ਵਾਰੀ ਆਊਗੀ। ਲੱਗਦਾ ਲੇਟ ਹੋ ਗਏ ਆਪਾਂ, ਵੇਟ ਕਰਨੀ ਪਏਗੀ। ਸਾਹਮਣੇ ਕਰੂਜ਼ ਦੇ ਪਰਲੇ ਬੰਨੇ ਵੇਖੋ ਤੁਸੀਂ ਕਿੱਡਾ ਸ਼ਾਨਦਾਰ island ਨਜ਼ਰ ਆ ਰਿਹਾ ਨਾ। ਐਦਾਂ ਕਰੂਜ਼ ਆਉਂਦੇ ਨੇ, ਉਧਰ ਹੋਰ ਕੋਈ ਰਸਤਾ ਹੀ ਨਹੀਂਗਾ। ਜਿੱਥੇ ਪਤੰਦਰ ਦੀ church ਬਣਾਈ ਸੀਗੀ, ਜਿੱਥੇ ਇਹਨੂੰ ਦਫਨਾਇਆ ਗਿਆ ਸੀ, ਉਹੋ ਹੀ ਜਗ੍ਹਾ ਵੇਖ ਕੇ ਉਸੇ island ਤੇ ਆ। ਹੁਣ ਆਪਾਂ ਉਹੀ ਵੇਖਣਾ ਹੈਗਾ। ਆਹ ਵੇਖੋ ਇੱਧਰ ਸ਼ਿਪ ਦਾ ਸਾਰਾ ਕਾਰੋਬਾਰ, ਕਿੱਡੇ ਕਿੱਡੇ ਵੱਡੇ ਕੰਟੇਨਰ ਤੁਸੀਂ ਵੇਖੋ ਇੱਥੋਂ ਚੱਕਦੀ ਆ ਤੇ ਕਿੱਡੀਆਂ ਕਿੱਡੀਆਂ ਵੱਡੀਆਂ ਕਰੇਨਾਂ ਲੱਗੀਆਂ ਆਹ ਸਾਹਮਣੇ। ਵੇਖ ਕੇ ਪਤਾ ਲੱਗਦਾ ਵੀ ਕੀ ਚੀਜ਼ ਇੱਧਰ। ਕੋਚੀ ਕੋਚੀ ਆ, ਕੋਚੀ ਮੀਨ ਕੋਚੀ। ਇੱਧਰ ਨਾ ਸ਼ਿਪਾਂ ਦੇ ਕਿਰਾਏ ਬਹੁਤ ਥੋੜ੍ਹੇ ਆ। ਉਸ island ਤੇ ਲੈ ਕੇ ਜਾਣਾ ਇਹਨਾਂ ਨੇ।
ਭਾਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਬਹੁਤ ਸਤਿ ਸ਼੍ਰੀ ਅਕਾਲ ਜੀ, बढ़िया जी, आप सुनाइए।
ਵਧੀਆ और बढ़िया। पंजाब से भाई cycle आ गई, बहुत बढ़िया, बहुत बढ़िया यार, क्या बात।
हाँ, बाई cycle आ गए। जी जी, हाँ जी जरूर, आपका वीडियो भी कर रहे हैं।
फोटो ले रहा, हमारा भी फोटो लिया। हाँ, बहुत बढ़िया। अच्छा, कैसे लगा आपको?
बहुत बढ़िया, बहुत बढ़िया सर, कोई कभी तकलीफ नहीं हुई।
आपको बीच में कोई तकलीफ हुई? यहाँ तो बिल्कुल ही नहीं होगा।
नहीं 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 जी जी, बहुत बढ़िया लोग हैं।
आप दिन रात कहीं भी घूमिए, बहुत बढ़िया जगह है। अभी कहाँ जा रही है?
अभी ये वास्को डी गामा
हाँ, Vasco da Gama square जाएगी, Mattancherry Palace, Vasco da Gama square church है, यानी कि Saint Francis church, Saint Francis church 1000 साल पुरानी की church है, जो गोरा लोपाल हिंदुस्तान में फर्स्ट church बनाया था वो Kerla में, वही church है, ठीक है।
church है ना वो यहाँ या Saint Francis, वहाँ जा रहे हैं। हजार, हाँ हाँ, फर्स्ट church वही है ना church है।
बहुत बढ़िया है, बहुत बढ़िया आपसे मिल गया।
ओके, वही देख रहे हैं। ठीक ठीक है sir, okay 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 sir, okay okay.
Kerla सामान भाई cycle आएगा, बहुत बढ़िया है। Okay, thank you.
Ship ਦੇ ਕਰੂਜ਼ ਤੇ ਜਦੋਂ ਆਪਾਂ ਸਫ਼ਰ ਕਰਦੇ ਆ ਨਾ, ਕੋਈ ਖਾਸ ਕਿਰਾਇਆ ਨਹੀਂ ਲੱਗਦਾ। 3 ਰੁਪਈਆ, ਇਹ 3 ਰੁਪਈਏ ਇੱਕ ਜਣੇ ਦਾ ਕਿਰਾਇਆ ਤੇ 2 ਰੁਪਈਏ ਸਿਰਫ cycle ਦੇ ਲਏ ਆ। ਆਹ ਹਿਸਾਬ ਕਿਤਾਬ। ਸਾਹਮਣੇ ਗੜ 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 ਕਰਦਾ ਕਰੂਜ਼ ਆ ਗਿਆ। ਇਹਦੇ 'ਚ ਚੜਾਂਗੇ, ਪਹਿਲਾਂ ਸਮਾਨ ਉਤਰੇਗਾ ਤੇ ਬਾਅਦ ਦੇ ਵਿੱਚ ਆਪਣੀ ਵਾਰੀ ਆਏਗੀ। ਉਹ ਆ ਗਿਆ ਪਿੱਛੇ ਫੁੱਲੀਆਂ ਪਾਉਂਦਾ। ਹੁਣ ਸਾਰਾ ਕਰੂਜ਼ ਇਹ ਖਾਲੀ ਹੋ ਰਿਹਾ ਤੇ ਇਹਦੇ ਵਿੱਚ ਉਸ ਤੋਂ ਬਾਅਦ 'ਚ ਹੋਏਗੀ ਆਪਣੀ ਐਂਟਰੀ ਤੇ ਉਹ island ਤੇ ਆਪਾਂ ਜਾਵਾਂਗੇ। ਉਹ ਕਰੂਜ਼ ਵਿੱਚ ਲਗਾ ਜਾਂਦਾ ਤੇ ਹੁਣ ਆਪਾਂ ਨੂੰ ਲੈ ਕੇ ਜਾਣਗੇ। ਆ ਸਾਰੀ ਵੇਟ ਕਰਦੇ ਪਏ ਪਬਲਿਕ ਆਪਣੀ, ਆਪਣੇ ਨਾਲ ਜਾਏਗੀ। ਵੱਡੇ ਵੱਡੇ island ਬਣੇ ਹੋਏ ਆ। ਲਓ ਵੀ ਆਪਣਾ ਵੀ ਨੰਬਰ ਲੱਗ ਗਿਆ।
ਲੱਗਿਆ ਸੀ ਪਤੰਦਰ ਹੁਣੇ ਚੜਾਏਗਾ, ਪਰ ਉਹ ਇੱਕ ਵਾਰ ਲਾਹ ਕੇ ਲੱਗਦਾ ਹੁਣ ਫਿਰ ਮੋੜ ਕੇ ਲੈ ਕੇ ਆਉਣਗੇ। ਇੱਕ ਵਾਰ ਸਾਰਿਆਂ ਨੂੰ ਪਿੱਛੇ ਕਰਤਾ। ਵੇਖੋ ਵੀ ਕੋਚੀ ਦੇ ਖੂਬਸੂਰਤ ਨਜ਼ਾਰੇ ਵੇਖੋ, ਕਿੰਨੀ ਬੰਦਰਗਾਹ ਦੇ ਉੱਪਰ ਚਹਿਲ ਕਦਮੀ ਹੋਈ ਹੈ ਨਾ। ਹੁਣ ਇਹ ਮੋੜ ਕੇ ਲਿਆਊਗਾ, ਕਰ ਕਰ ਕਰਦਾ ਵਾ। ਪੂਰੀ ਡਾਂਗ ਪੈਂਦੀ ਇੱਕ ਵਾਰ ਚੱਲਦੇ ਦੀ, ਜ਼ੋਰ ਪੂਰਾ ਲੱਗਦਾ ਇੰਜਨ ਦਾ, ਧੂੰਆਂ ਵੀ ਪੂਰਾ ਮਾਰ ਜਾਂਦਾ। ਇੱਧਰ ਦੀ ਲੈ ਕੇ ਆਊ। ਲੈ ਵੀ ਹੁਣ ਇਹਦੇ ਤੇ ਚੜਾਉਣਗੇ ਆਪਾਂ ਨੂੰ। ਇਹ ਛੋਟਾ ਉਹਦੇ ਤੋਂ, ਉਹਦੇ ਸਪੋਰਟ ਹੋਰ ਬਣੀ। ਉਹ ਆਦੀ ਡਾਂਗ ਲੱਗ ਗਿਆ ਜੇ ਨਾਲ। ਇੱਥੇ ਰੋਕ ਲੈਣਾ, ਇੱਥੇ ਕੰਟਰੋਲ ਕਰੀ ਜਾਂਦੇ ਆ। ਚੰਗਾ ਤਰੀਕਾ ਇਹਨਾਂ ਨੂੰ। ਚੱਲ ਵੀ ਆਪਣਾ ਜਹਾਜ਼ ਵੀ ਜਾਏਗਾ ਵਿੱਚ। ਇੱਦਾਂ ਟਿਕਟਾਂ ਚੈੱਕ ਕਰਨਗੇ ਹੁਣ ਆਪਣੀਆਂ। ਆਪਾਂ ਨਾ ਇੱਥੇ ਵੀਡੀਓ ਬਣਾਈ ਜਾਂਦੇ ਤੇ ਉਹ ਡਰਾਈਵਰ ਸਾਹਿਬ ਕਹਿੰਦੇ ਵੀ ਆਪਣੀ ਵੀਡੀਓ ਲਓ। ਆਪਾਂ ਵੀ ਇਹਨਾਂ ਦੀ ਵੀਡੀਓ ਵਿੱਚ ਲੈਨੇ ਆ। ਬਾਈ ਬਹੁਤ ਵਧੀਆ ਹਾਰਨ ਮਾਰੇ ਦੋ ਤਿੰਨ, ਹੈਲੋ ਕਰਦੇ ਬਾਈ। ਮੈਂ ਵੀਰ ਖੁਸ਼ ਹੋ ਗਿਆ, ਖੁਸ਼। ਬੁਲਾ ਰਿਹਾ, ਆਪਾਂ ਜਾਂਦੇ ਇਹਦੇ ਕੋਲ, ਵੀਰ ਕੋਲ ਜਾ ਕੇ ਹੁਣੇ ਬਾਈ ਨਾਲ ਗੱਲਬਾਤ ਕਰਦੇ। ਇੱਥੇ ਹੀ ਬੁਲਾ ਲਿਆ ਸੀ, ਕਹਿੰਦਾ ਆ ਜਾਓ ਅੰਦਰ।
कैसा है भाई?
Hello sir.
उधर से इधर तक आ गया क्या?
हाँ, आ गया, cycle लेके आ गया।
cycle पे कितना टाइम लगा?
25 डेज।
Very good. <laughs> तो रात को किधर होटल में है?
वो कहीं रुक जाते टेंट लगा के कहीं भी। बहुत अच्छे मस्त लोग हैं ये बहुत।
अच्छा, अच्छा है।
अभी थोड़ा दूर रखना, मेरा cycle ना गिर जाए वो।
हाँ, नहीं नहीं, वो लोग देखेगा।
देखेगा, कोई प्रॉब्लम नहीं।
वो तो देखेगा, नो।
ਦੇਖੋ ਵੀ ਕਿੱਡੇ ਚੰਗੇ ਨੇ ਬਾਈ ਨੇ ਸਪੈਸ਼ਲ।
नहीं नहीं, आप पंजाब में किधर है?
फिरोजपुर, फिरोजपुर।
हाँ, मैं तो हम उधर है अमृतसर में आता था एवरी 2 months।
Amritsar में आता था। okay okay, ठीक।
Every 2 months मैं यूज टू कम, क्योंकि मैं तो तुर्कमेनिस्तान में कैस्पियन सी में मैं कैप्टन हूँ, जहाज में था।
अच्छा अच्छा, ठीक है।
तो वो टाइम में तो ऑफशोर में है ना, तो तुर्कमेनिस्तान में था।
ओके, हाँ,
मेरे तो दोस्त लोग भी है बहुत, ज्ञान सिंह है, गेल सिंह है, बहुत बहुत लोग है उधर।
Okay okay okay, और
तो मेरे को अभी भी मैं शाम को एक्चुअली पंजाबी ढाबा से खाना खाता है। इधर सेठी ढाबा है अपना गोवा में, अच्छा है उसका खाना।
ओके ओके, हाँ, यहाँ का
देखो वो लोग इधर से बहुत टाइम से इधर ही सेटल हो गया है ना। अरे ये रिकॉर्ड करके इधर मैं मत डालो।
ठीक है, ठीक है। नो नो नो, टेंशन नहीं लेने का, टेंशन नहीं लेने का। ਵੇਖੋ ਇਹ ਸ਼ਿਪ ਲੱਗ ਗਿਆ ਹੁਣ ਇਸ ਸਾਈਡ ਤੇ, ਤੇ ਹੁਣ ਜਿੰਨਾ ਵੀ ਸਮਾਨ ਆ, ਉਹ ਵੀਰ ਨੂੰ ਕਿਹਾ ਸੀ cycle ਆਪਣਾ ਵਿਚਾਰਾ ਉਹ ਕਰ ਦੇਗਾ ਪਾਸੇ, ਕਿਉਂਕਿ ਆਪਾਂ ਬਾਈ ਜੀ ਨੂੰ ਮਿਲਣ ਆਏ ਸੀਗੇ ਤੇ ਗੱਲਾਂ ਬਾਤਾਂ ਕਰਾਂਗੇ।
तो मालूम है, मैं तो I
ਤੇ ਲਓ ਵੀ ਉਹ ਵੀਰ ਆਪਣਾ cycle ਲਈ ਜਾਂਦਾ ਅੱਗੇ, ਉਹ ਲੱਗ ਗਿਆ ਨਾਲ। ਹੁਣ ਆਪਣਾ cycle ਉੱਥੇ ਸਾਈਡ ਤੇ ਲਾ ਕੇ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ, ਫਿਰ ਆਪਾਂ ਇੱਥੋਂ ਨਿਕਲਾਂਗੇ। सर, आपका नाम?
अशोक।
अशोक, आप पंजाब में रहे हो कभी?
हाँ, मैं ये नहीं नहीं नहीं, तो करते रहता है ना हम लोग, सुबह आएंगे, शाम को वापस जाएंगे।
सुबह आए, शाम को वापस जाएंगे। पंजाब गए हो कभी? पंजाब, पंजाब।
पंजाब में बहुत बहुत टाइम आ गया मैंने।
बहुत टाइम आ गया।
For about 14 years I used to come to Amritsar.
Okay okay.
Every 2 months I used to shuttling in between, no?
Okay okay sir, thank you.
Okay then, okay, मिलेंगे, मिलेंगे।
आपसे मिलके बहुत अच्छा लगा sir.
Thank you.
Okay sir, nice to meet you, bye. Public ਉਤਰਦੀ ਜਾਂਦੀ ਤੇ ਵੀਰ ਨੇ ਆਪਣਾ cycle ਵੀ ਉਹ ਸਾਈਡ ਤੇ ਖਿਲਾਰ ਦਿੱਤਾ ਤੇ ਖੁਦ ਬਾਈ ਨੇ ਆਵਾਜ਼ ਮਾਰੀ, ਕਹਿੰਦਾ ਯਾਰ ਤੂੰ ਪੰਜਾਬ ਤੋਂ ਆਇਆ ਇੰਨਾ ਵੱਡਾ ਮਿਹਨਤ ਕਰਕੇ ਤੇ ਸਾਨੂੰ ਬਹੁਤ ਚੰਗਾ ਲੱਗਾ ਤੈਨੂੰ ਮਿਲ ਕੇ। ਹੁਣ ਇਸ ਕਰੂਜ਼ ਤੋਂ ਜਿੰਨੀਆਂ ਵੀ ਸਵਾਰੀਆਂ ਉਤਰ ਗਈਆਂ ਤੇ ਜਿਨ੍ਹਾਂ ਨੇ ਗਾਂਹ ਚੜ੍ਹਨਾ ਸੀ ਉਹ ਚੜ੍ਹ ਗਏ ਨੇ। ਬਹੁਤ ਚੰਗੇ ਲੋਕ ਨੇ, ਗੁੱਡ ਸਫ਼ਰ। ਇਹ ਆਪਣਾ ਖੜਾ ਜਹਾਜ਼ ਦੇਖੋ, ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਵੇਖ ਰਿਹਾ ਨਿੰਮ ਵਰਗੇ ਪੱਤੇ ਤੇ ਵੱਡੇ ਵੱਡੇ ਦਰਖਤ। ਕੀ ਕਹਿ ਸਕਦੇ ਇਹਨਾਂ ਬਾਰੇ, ਬਹੁਤ ਹੀ ਪੁਰਾਣੇ ਦਰਖਤ ਨੇ ਇਸ island ਦੇ, ਬਹੁਤ ਖੂਬਸੂਰਤ ਲੱਗਦੇ ਪਏ ਆ ਤੇ ਸਾਰੇ ਇੱਧਰ ਵਾਸਕੋ ਡਾ ਗਾਮਾ ਦੇ ਫੈਨ ਨੇ। ਆ ਬਾਹਰਲੀਆਂ ਕੰਟਰੀਆਂ ਤੋਂ ਆਏ ਜਿਹੜੇ ਘੁੰਮਣ, ਕੋਈ ਰਸ਼ੀਆ ਨੇ, ਕੋਈ ਪੁਰਤਗਾਲੀ ਨੇ, ਤੇ ਮਾਹੌਲ ਵੇਖਿਆ ਹੀ ਬਣਦਾ, ਬਹੁਤ ਸ਼ਾਨਦਾਰ। ਤੇ ਆਹ ਜਿਹੜੇ ਦਰਖਤਾਂ ਨੇ ਤਾਂ ਵਾਕਿਆ ਇਸ island ਦੀ ਸ਼ਾਨ ਬਣਾ ਦਿੱਤੀ। ਅੱਜ ਕਿਆ ਸ਼ਾਨਦਾਰ ਵਿਊ ਹੈ ਇਸ island ਦਾ। ਵੱਖਰੀ ਧਰਤੀ ਤੇ ਆ ਗਏ ਅੱਜ ਆਪਾਂ, ਵੱਖਰੀ ਧਰਤੀ ਦੇ island ਤੇ। ਤੇ ਦਰਖਤ ਤਾਂ ਮੈਂ ਦਰਖਤਾਂ ਬਾਰੇ ਕੁਝ ਬਿਆਨ ਨਹੀਂ ਕਰ ਸਕਦਾ, ਬਾਕੀ ਆਪਾਂ ਨੂੰ ਇਹਦੇ ਨਾਂ ਦਾ ਨਹੀਂ ਪਤਾ, ਪਰ ਵੇਖੋ ਕਿੱਡੀ ਸੋਹਣੀ ਇਹਨਾਂ ਦੀ ਛਾਂ ਹੈ। ਤੇ ਇੱਦਾਂ ਹੈ ਜਿਵੇਂ ਉੱਪਰ ਵੇਲਾਂ ਚੜ੍ਹੀਆਂ ਹੁੰਦੀਆਂ ਤੇ ਉਹ ਸੁੱਕੀਆਂ ਹੁੰਦੀਆਂ, ਪਰ ਇਹਨਾਂ ਦੇ ਪੱਤੇ ਹੀ ਨੇ, ਉਹ ਸੁੱਕ ਗਏ ਨੇ, ਮੌਸਮ ਦਾ ਕੋਈ ਫਰਕ ਹੋਏਗਾ, ਪਰ ਸ਼ਾਨਦਾਰ ਏ, ਬਹੁਤ ਸੋਹਣੇ ਸ਼ਾਨਦਾਰ ਜੱਚਦੇ ਪਏ ਨੇ। ਕਿਹਾ ਸੰਤ ਫਰਾਂਸਿਸ church ਦੇ ਵਿੱਚ ਤੇ ਆਹ ਬਣੀ ਹੋਈ ਆ ਵਾਸਕੋ ਡਾ ਗਾਮਾ ਦੀ ਜਿਹੜੀ ਕਬਰ ਏ। ਇਸ ਜਗ੍ਹਾ ਤੇ ਵਾਸਕੋ ਡਾ ਗਾਮਾ ਦਾ ਇਤਿਹਾਸ ਜੁੜਿਆ ਹੋਇਆ। ਤੇ ਆਹ ਅੰਦਰਲੇ ਬੰਨੇ church ਏ। church ਦੇ ਅੰਦਰ ਨਹੀਂ ਆਪਾਂ ਕੁਛ ਵੀਡੀਓ ਨਹੀਂ ਬਣਾ ਸਕਦੇ, ਫੋਟੋ ਖਿੱਚ ਸਕਦੇ ਹਾਂ। ਤੇ ਆਪਾਂ ਜਾਂਦੇ ਹੁਣ church ਦੇ ਅੰਦਰ ਤੇ ਇਹਦੇ ਇਤਿਹਾਸ ਬਾਰੇ ਵੀ ਗੱਲ ਕਰਾਂਗੇ, ਕੀ ਇੱਥੋਂ ਦਾ ਇਤਿਹਾਸ ਇਸ church ਦਾ, ਗੱਲ ਕਰਦੇ ਹਾਂ। ਪਹਿਲਾਂ ਜਾ ਕੇ ਅੰਦਰ ਆਪਾਂ ਵੇਖ ਕੇ ਆਉਂਦੇ ਹਾਂ ਇਸ church ਨੂੰ।